ਬੜੇ ਚਿਰਾਂ ਦੀ ਗੱਲ ਹੈ, ਅਰਬ ਦੇਸ਼ ਦੇ ਵਿੱਚ ਇੱਕ ਅਮੀਰ ਸੌਦਾਗਰ ਰਹਿੰਦਾ ਸੀ। ਉਹਦਾ ਚੰਗਾ ਵੱਡਾ ਪਰਿਵਾਰ ਸੀ, ਨੌਕਰ ਚਾਕਰ ਵੀ ਬਹੁਤ ਸਾਰੇ ਸੀ। ਉਹ ਜੀਵਨ ਦੇ ਦਿਨ ਬੜੀ ਖੁਸ਼ੀ ਨਾਲ ਬਿਤਾ ਰਿਹਾ ਸੀ। ਉਹਦੇ ਕੋਲ ਬਹੁਤ ਸਾਰੇ ਪਸ਼ੂ ਵੀ ਸਨ। ਉਹਨੂੰ ਰੱਬ ਵੱਲੋਂ ਪਸ਼ੂਆਂ ਤੇ ਪੰਛੀਆਂ ਦੀ ਬੋਲੀ ਸਮਝਣ ਦੀ ਤਾਕਤ ਮਿਲੀ ਹੋਈ ਸੀ, ਪਰ ਉਹ ਇਸ ਬਾਰੇ ਕਿਸੇ ਨੂੰ ਦੱਸ ਨਹੀਂ ਸੀ ਸਕਦਾ, ਕਿਉਂਕਿ ਇਸ ਭੇਤ ਨੂੰ ਖੋਲ੍ਹਣ ਦੀ ਸਜ਼ਾ ਮੌਤ ਸੀ। ਪਸ਼ੂਆਂ ਦੇ ਵਿੱਚ ਉਹਦੇ ਕੋਲ ਇੱਕ ਢੱਗਾ ਤੇ ਇੱਕ ਖੋਤਾ ਵੀ ਸੀ। ਦੋਹਾਂ ਦੀ ਖੁਰਲੀ ਨੇੜੇ-ਨੇੜੇ ਸੀ। ਕਈ ਵਾਰ ਉਹਨਾਂ ਨੂੰ ਇਕੱਠਿਆਂ ਪੱਠੇ ਖਾਣ ਦਾ ਮੌਕਾ ਮਿਲਦਾ ਤਾਂ ਉਹ ਇੱਕ ਦੂਜੇ ਦੇ ਨਾਲ ਆਪਣੇ ਦੁੱਖ ਸੁੱਖ ਫਰੋਲ ਲੈਂਦੇ। ਇੱਕ ਦਿਨ ਤਰਕਾਲਾਂ ਵੇਲੇ ਸੌਦਾਗਰ ਆਪਣੇ ਨੌਕਰਾਂ ਅਤੇ ਬਾਲ ਬੱਚਿਆਂ ਨਾਲ ਬੈਠਾ ਹੱਸ ਖੇਡ ਰਿਹਾ ਸੀ। ਅਚਾਨਕ ਉਹਨੇ ਢੱਗੇ ਤੇ ਖੋਤੇ ਨੂੰ ਆਪਸ ਦੇ ਵਿੱਚ ਘੁਸਰ-ਮੁਸਰ ਕਰਦਿਆਂ ਸੁਣਿਆ। ਢੱਗਾ ਕਹਿ ਰਿਹਾ ਸੀ, "ਤੂੰ ਤਾਂ ਮੋਤੀ ਮਣਸ ਕੇ ਜਨਮ ਲਿਆ ਜਾਪਦਾ, ਬੁੱਲੇ ਲੁੱਟਦਾ ਮਿੱਤਰਾ। ਤੇਰੀਆਂ ਖਾਤਰਾਂ ਦੀਆਂ ਰੀਸਾਂ ਨਹੀਂ, ਟਹਿਲੀਏ ਤੇਰੇ ਅੱਗੇ ਪਿੱਛੇ। ਐਨ ਵੇਲੇ ਸਿਰ ਤੈਨੂੰ ਤਾਜ਼ੇ ਪੱਠੇ ਪਾਉਂਦੇ ਨੇ, ਪੀਣ ਨੂੰ ਚਸ਼ਮੇ ਦਾ ਠੰਡਾ ਠਾਰ ਪਾਣੀ ਲਿਆ ਦਿੰਦੇ ਨੇ ਤੇ ਤੇਰੀ ਥਾਂ ਨੂੰ ਸ਼ੀਸ਼ੇ ਵਾਂਗੂ ਚਮਕਾ ਕੇ ਰੱਖਦੇ ਨੇ। ਪਰ ਯਾਰ, ਰੱਤੀ ਮੇਰੇ ਵੱਲ ਵੀ ਵੇਖ, ਅੱਧੀ ਰਾਤ ਤੱਕ ਪੰਜਾਲੀ ਵਿੱਚ ਜਕੜੀ ਮੇਰੀ ਧੌਣ ਆਕੜ ਜਾਂਦੀ ਐ। ਹਲ ਵਾਹੁੰਦਿਆਂ ਮੇਰੀਆਂ ਖੁੱਚਾਂ ਰਹਿ ਜਾਂਦੀਆਂ ਨੇ ਤੇ ਕਈ ਕਈ ਦਿਨ ਮੇਰੇ ਪਿੰਡੇ ਤੋਂ ਸੋਟੀ ਦੀਆਂ ਲਾਸ਼ਾਂ ਨਹੀਂ ਜਾਂਦੀਆਂ। ਦਿਨ ਚੜ੍ਹਨ ਤੋਂ ਲੈ ਕੇ ਰਾਤ ਪੈਣ ਤੱਕ ਅੰਨ੍ਹੇਵਾਹ ਮੈਨੂੰ ਰਗੜਿਆ ਜਾਂਦਾ। ਕੋਈ ਵੀ ਕੰਮ ਹੋਵੇ, ਸਾਰਿਆਂ ਦੇ ਮੂੰਹ ਤੇ ਮੇਰਾ ਹੀ ਨਾਂ ਚੜ੍ਹਿਆ ਹੋਇਆ, ਜਿੱਦਾਂ ਬਾਕੀ ਦੇ ਸਾਰੇ ਪਸ਼ੂ ਮਰ ਹੀ ਗਏ ਹੁੰਦੇ ਨੇ। ਤੇ ਫੇਰ ਜਦੋਂ ਮੈਨੂੰ ਟੁੱਟੇ ਭੱਜੇ ਨੂੰ ਰਾਤ ਵੇਲੇ ਖੁਰਲੀ ਲਾਗੇ ਲਿਆ ਕੇ ਬੰਨ੍ਹਦੇ ਨੇ ਨਾ, ਤੇ ਮੇਰੇ ਵਿੱਚ ਖੜ੍ਹੇ ਹੋਣ ਜੋਗੀ ਵੀ ਹਿੰਮਤ ਨਹੀਂ ਹੁੰਦੀ। ਪੱਠਿਆਂ ਵੱਲ ਮੂੰਹ ਕਰਦਾ ਤੇ ਨਿਰੀ ਖੋਹ ਹੀ ਖੋਹ ਹੁੰਦੀ ਐ। ਮੇਰੀ ਥਾਂ ਵੱਲ ਵੇਖ ਲੈ, ਸਾਰੀ ਰਾਤ ਗੋਹੇ ਤੇ ਚਿੱਕੜ ਨਾਲ ਲਿਬੜਿਆ ਹੀ ਰਹਿਨਾ ਤੇ ਦਿਨੇ ਧੁੱਪ ਵਿੱਚ ਗੋਹੇ ਦੇ ਸੁੱਕਣ ਦੇ ਨਾਲ ਮੇਰਾ ਪਿੰਡਾ ਹੋਰ ਵੀ ਆਕੜ ਜਾਂਦਾ ਤੇ ਡੰਡਿਆਂ ਦੀ ਮਾਰ ਨਾਲ ਸੁੱਕੀਆਂ ਪਾਥੀਆਂ ਵਾਂਗੂੰ ਝੜ ਝੜ ਡਿੱਗਦਾ ਮੇਰੇ ਪਿੰਡੇ ਤੋਂ। ਪਰ ਤੂੰ ਤਾਂ ਕਦੇ ਕੱਖ ਭੰਨ ਕੇ ਵੀ ਦੂਹਰਾ ਨਹੀਂ ਕੀਤਾ। ਜੇ ਕਦੀ ਮਾਲਕ ਨੇ ਸ਼ਹਿਰ ਜਾਣਾ ਹੋਇਆ ਤਾਂ ਤੇਰੀ ਵਾਰੀ ਆ ਗਈ, ਤੇ ਉਹ ਵੀ ਤੇਰੀ ਸੈਰ ਹੋ ਜਾਂਦੀ ਐ। ਰੇਸ਼ਮੀ ਤੇਰੇ ਤੇ ਕਾਠੀ ਹੁੰਦੀ ਐ, ਲਾਲ ਫੁੰਮਣ ਤੇਰੇ ਕੰਨਾਂ ਵਿਚਾਲੇ ਕਲਗੀ ਵਾਂਗੂੰ ਸੱਜ ਰਹੇ ਹੁੰਦੇ ਨੇ, ਮਣਕਿਆਂ ਤੇ ਘੁੰਗਰੂਆਂ ਦਾ ਹਾਰ ਤੇਰੇ ਗਲ ਵਿੱਚ ਲਿਸ਼ਕਾਂ ਪਏ ਮਾਰਦੇ ਨੇ। ਤੇ ਫੇਰ ਸੋਹਣਿਆ, ਜਿਹੜਾ ਤੂੰ ਵਿੰਗਾ ਹੋ ਹੋ ਕੇ ਤੁਰਦਾ ਨਾ, ਤੇਰੀ ਤਾਂ ਟੌਰ ਹੀ ਵੇਖਣ ਵਾਲੀ ਹੁੰਦੀ ਐ। ਤੇ ਤੂੰ ਜਿਹੜੀਆਂ ਮੌਜਾਂ ਮਾਣਦਾ, ਉਹ ਵੇਖ ਵੇਖ ਕੇ ਨਾ ਮੈਂ ਦਿਨ ਰਾਤ ਸੜਿਆ ਬਲਿਆ ਰਹਿਨਾ। ਤੂੰ ਘਰਾੜੇ ਮਾਰਦਾ ਤੇ ਨੀਂਦ ਮੇਰੇ ਲਾਗੇ ਨਹੀਂ ਫੜਕਦੀ। ਮੈਂ ਭੁੱਖਾ ਭਾਣਾ ਉਬਾਸੀਆਂ ਲੈਨਾ ਤੇ ਤੂੰ ਗੁਲਛੱਰੇ ਉਡਾਨਾ। ਤੇਰੀਆਂ ਖਾਤਰਾਂ ਸਾਹ ਨਹੀਂ ਲੈਣ ਦਿੰਦੀਆਂ ਵੀਰਾ।
ਮੇਰੇ ਤਾਂ ਹੱਡ ਗੋਡੇ ਸੁੱਕੀ ਜਾਂਦੇ ਨੇ।" ਜਦੋਂ ਖੋਤੇ ਨੇ ਢੱਗੇ ਦੀਆਂ ਇਹ ਗੱਲਾਂ ਸੁਣੀਆਂ ਤੇ ਉਹ ਬੜਾ ਉੱਚਾ ਹੱਸਿਆ ਤੇ ਆਖਣ ਲੱਗਿਆ, "ਓਏ ਪਾਜੀਆ, ਤੇਰੀਆਂ ਗੱਲਾਂ ਸੁਣ ਕੇ ਤਾਂ ਮੇਰਾ ਬਦੋ ਬਦੀ ਹਾਸਾ ਨਿਕਲਦਾ ਜਾਂਦਾ। ਓਏ ਤੂੰ ਨਿਰਾ ਹੀ ਅਕਲ ਦਾ ਅੰਨ੍ਹਾ ਹੈਂ। ਮੂਰਖਾ, ਦੂਜਿਆਂ ਲਈ ਜਾਨ ਮਾਰਦਾ, ਇਹ ਕਿੱਥੋਂ ਦੀ ਅਕਲ ਹੈ? ਸਵੇਰੇ ਘਰੋਂ ਨਿਕਲਿਆ ਤੇ ਨਖਿੱਧਾਂ ਵਾਂਗ ਸਾਰਾ ਦਿਨ ਹੱਡ ਗੋਡੇ ਰਗੜੇ ਤੇ ਕਿਤੇ ਰਾਤ ਪੈਣ ਤੇ ਜਾ ਕੇ ਆਪਣੀ ਖੁਰਲੀ ਦਾ ਮੂੰਹ ਵੇਖਦਾ। ਨਕਾਰਿਆ, ਸੁਣ ਧਿਆਨ ਨਾਲ ਮੇਰੀ ਗੱਲ, ਕਦੇ ਕਦੇ ਥੋੜ੍ਹੀ ਥੋੜ੍ਹੀ ਚਲਾਕੀ ਵੀ ਵਰਤ ਲਿਆ ਕਰ। ਜਦੋਂ ਤੈਨੂੰ ਮੇਰੇ ਲਾਗੇ ਆ ਬਹਿੰਦੇ ਨੇ ਨਾ, ਤੇ ਤੂੰ ਵੀ ਤਾਂ ਚੁੱਪਚਾਪ ਆ ਕੇ ਮੇਰੇ ਲਾਗੇ ਖੜ੍ਹਾ ਹੋ ਜਾਂਦਾ। ਉਹ ਸਮਝਦੇ ਨੇ ਤੂੰ ਖੁਸ਼ ਹੈਂ। ਜਦੋਂ ਪੱਠੇ ਤੇਰੇ ਅੱਗੇ ਸੁੱਟੇ ਤੇ ਤੂੰ ਹਾਬੜਿਆਂ ਵਾਂਗ ਉਹਨਾਂ ਤੇ ਪੈਨਾ। ਉਹ ਸਮਝਦੇ ਤੂੰ ਬੜਾ ਖੁਸ਼ ਹੈਂ ਕਾਕਾ। ਪਰ ਜੇ ਤੂੰ ਮੇਰੀ ਗੱਲ ਮੰਨੇ ਨਾ, ਜਿੱਦਾਂ ਮੈਂ ਤੈਨੂੰ ਦੱਸਦਾ ਓਦਾਂ ਕਰ। ਜਦੋਂ ਤੂੰ ਹਲ ਵਾਹਣ ਜਾਏਂ ਨਾ, ਤੂੰ ਖੇਤ ਜਾ ਕੇ ਲੇਟਣ ਲੱਗ ਜਾਇਆ ਕਰ। ਫੇਰ ਭਾਵੇਂ ਤੈਨੂੰ ਕੁੱਟ-ਕੁੱਟ ਕੇ ਝੰਬ ਦੇਣ, ਤੂੰ ਉੱਠਣਾ ਹੀ ਨਹੀਂ। ਤੇ ਜੇ ਉੱਠ ਵੀ ਖੜ੍ਹੇ ਤਾਂ ਫੇਰ ਲੰਮਾ ਡਿੱਗ ਪਈਂ, ਫੇਰ ਲੰਮਾ ਪੈ ਜਾਈਂ, ਡਿੱਗ ਪਈਂ। ਅੰਤ ਨੂੰ ਜਦੋਂ ਤੇਰੇ ਪੱਠੇ ਪਾਉਣ, ਉਹਦੇ ਵੱਲ ਨੂੰ ਮੂੰਹ ਨਾ ਕਰੀਂ, ਪੱਠਿਆਂ ਵੱਲ ਵੇਖ ਕੇ ਫੂਕਾਂ ਮਾਰੀ ਜਾਈਂ। ਉਹ ਸਮਝਣਗੇ ਤੂੰ ਢਿੱਲਾ ਮੱਠਾ ਹੈਂ। ਚਾਰ ਦਿਨ ਇੰਜ ਹੀ ਕਰੀਂ, ਫੇਰ ਵੇਖੀਂ ਕਿੱਦਾਂ ਤੇਰੇ ਅੱਗੇ ਪਿੱਛੇ ਸਾਰੇ ਫਿਰਦੇ ਨੇ। ਜਦੋਂ ਢੱਗੇ ਨੇ ਇਹ ਸੁਣਿਆ, ਉਹਨੇ ਖੋਤੇ ਦਾ ਦਿਲੋਂ ਧੰਨਵਾਦ ਕੀਤਾ ਤੇ ਖੁਸ਼ ਹੋ ਕੇ ਕਹਿਣ ਲੱਗਾ, "ਵਾਹ ਬਈ ਵਾਹ, ਕੀ ਕਹਿਣੇ ਤੇਰੀ ਨੇਕ ਸਲਾਹ ਦੇ। ਮੈਂ ਇੰਨਾ ਚਿਰ ਮੂਰਖ ਹੀ ਬਣਿਆ ਰਿਹਾ, ਹੁਣ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਨੂੰ ਮੂਰਖਤਾ ਦੇ ਘਰੋਂ ਕੱਢ ਕੇ ਚਾਨਣੇ ਵਿੱਚ ਲੈ ਆਇਆ ਤੂੰ।" ਬਦਕਿਸਮਤੀ ਨਾਲ ਸੌਦਾਗਰ ਲਾਗੇ ਦੇ ਕਮਰੇ 'ਚ ਹੀ ਬੈਠਾ ਸੀ। ਉਹਨੇ ਦੋਹਾਂ ਦੀਆਂ ਗੱਲਾਂ ਸੁਣ ਲਈਆਂ। ਅਗਲੇ ਦਿਨ ਜਦੋਂ ਸਵੇਰੇ ਹਾਲੀ ਆਇਆ, ਉਹਨੇ ਢੱਗੇ ਨੂੰ ਖੇਤ ਵੱਲ ਲਿਜਾਣ ਦੀ ਕੋਸ਼ਿਸ਼ ਕੀਤੀ। ਹਰ ਰੋਜ਼ ਵਾਂਗੂੰ ਉਹਦੀ ਧੌਣ ਤੇ ਪੰਜਾਲੀ ਪਾ ਦਿੱਤੀ, ਪਰ ਢੱਗਾ ਅੜ ਕੇ ਖੜ੍ਹ ਗਿਆ ਤੇ ਸੋਟੇ ਨਾਲ ਨਾ ਖੂਬ ਝੰਬਿਆ। ਇਸੇ ਮਾਰ ਕੁਟਾਈ ਵਿੱਚ ਪੰਜਾਲੀ ਥੱਲੇ ਡਿੱਗ ਪਈ। ਢੱਗਾ ਉੱਥੋਂ ਭੱਜ ਤੁਰਿਆ, ਪਰ ਹਾਲੀ ਉਹਦਾ ਪਿੱਛਾ ਛੱਡਣ ਵਾਲਾ ਨਹੀਂ ਸੀ। ਉਹਨੇ ਢੱਗੇ ਨੂੰ ਜਾ ਘੇਰਿਆ, ਐਸਾ ਫਾਂਟਾ ਚਾੜ੍ਹਿਆ, ਢੱਗਾ ਉੱਥੇ ਹੀ ਵਿਛ ਗਿਆ। ਸਾਰਾ ਦਿਨ ਉੱਥੇ ਹੀ ਪਿਆ ਰਿਹਾ ਤੇ ਉਹਨੇ ਮਾਸਾ ਜਿਹਾ ਵੀ ਕੰਮ ਨਹੀਂ ਕੀਤਾ। ਸ਼ਾਮ ਨੂੰ ਜਦੋਂ ਲਿਆ ਕੇ ਘਰੇ ਪੱਠੇ ਪਾਏ, ਉਹਨਾਂ ਵੱਲ ਮੂੰਹ ਤੱਕ ਨਾ ਕੀਤਾ। ਸਾਰੀ ਰਾਤ ਠੰਡੇ ਹੌਕੇ ਲੈਂਦਾ ਰਿਹਾ।
ਤੜਕੇ ਜਦੋਂ ਹਾਲੀ ਉੱਥੇ ਆਇਆ, ਉਹਨੇ ਵੇਖਿਆ ਢੱਗੇ ਦੀ ਖੁਰਲੀ ਪੱਠਿਆਂ ਨਾਲ ਉਂਝ ਹੀ ਭਰੀ ਪਈ ਹੈ ਤੇ ਉਹ ਗੋਹੇ ਤੇ ਚਿੱਕੜ ਨਾਲ ਲਿਬੜਿਆ ਪਿਆ। ਉਹਨੇ ਕਿਹਾ, "ਓਹੋ, ਇਹ ਤਾਂ ਵਿਚਾਰਾ ਬਿਮਾਰ ਹੈ ਤੇ ਮੈਂ ਐਵੇਂ ਇਹਦੇ ਨਾਲ ਗਰੀਬ ਮਾਰ ਕਰਤੀ। ਵਿਚਾਰੇ ਦੇ ਪੱਠੇ ਵੀ ਸਾਰੇ ਸਾਰੇ ਉਂਜੇ ਪਏ ਨੇ।" ਉਹ ਸੌਦਾਗਰ ਕੋਲ ਗਿਆ। ਉਹਨੇ ਜਾ ਕੇ ਉਹਨੂੰ ਸਾਰੀ ਗੱਲ ਸੁਣਾ ਦਿੱਤੀ। ਪਰ ਸੌਦਾਗਰ ਜਾਣਦਾ ਸੀ ਵਿੱਚੋਂ ਗੱਲ ਕੀ ਹੈ। ਉਹਨੇ ਹਾਲੀ ਨੂੰ ਕਿਹਾ, "ਜਾ, ਅੱਜ ਖੋਤੇ ਨੂੰ ਲੈ ਜਾ ਤੇ ਇਹਦੇ ਕੋਲੋਂ ਢੱਗੇ ਦਾ ਕੰਮ ਲੈ।" ਹਾਲੀ ਖੋਤੇ ਨੂੰ ਲੈ ਗਿਆ। ਸਾਰਾ ਦਿਨ ਹਲ ਅੱਗੇ ਜੋਈ ਰੱਖਿਆ ਉਹਨੇ। ਖੋਤਾ ਇੰਨੀ ਮਿਹਨਤ ਕਰਨ ਦਾ ਆਦੀ ਤਾਂ ਹੈ ਨਹੀਂ ਸੀ, ਛੇਤੀ ਥੱਕ ਜਾਵੇ। ਤੇ ਹਾਲੀ ਮਿੰਟੋ ਮਿੰਟੀ ਵੱਖੀ ਦੇ ਵਿੱਚ ਉਹਦੇ ਜੜ ਦੇਵੇ ਸੋਟਾ। ਤੇ ਜਦੋਂ ਸ਼ਾਮ ਪਈ, ਖੋਤੇ ਦੇ ਗਲੋਂ ਹਲ ਲਾਹਿਆ, ਉਹਦੀਆਂ ਲੱਤਾਂ ਦੇ ਵਿੱਚ ਸਾਹ ਹੈ ਹੀ ਨਹੀਂ ਸੀ। ਉਹ ਵਿਚਾਰਾ ਲੰਗੜਾਉਂਦਾ ਲੰਗੜਾਉਂਦਾ ਆਪਣੀ ਖੁਰਲੀ ਕੋਲ ਪਹੁੰਚਿਆ ਤੇ ਉਹਦੀਆਂ ਵੱਖੀਆਂ ਲਾਸ਼ਾਂ ਨਾਲ ਨੀਲੀਆਂ ਹੋਈਆਂ ਪਈਆਂ। ਉਧਰ ਢੱਗਾ ਸਾਰੇ ਦਿਨ ਬੁੱਲੇ ਲੁੱਟਦਾ ਰਿਹਾ। ਕਦੇ ਪੱਠਿਆਂ ਨੂੰ ਮੂੰਹ ਮਾਰੇ, ਕਦੇ ਪੂੰਛ ਨਾਲ ਮੱਖੀਆਂ ਉਡਾਵੇ, ਕਦੇ ਕਿੱਲੇ ਦੇ ਇਰਦ ਗਿਰਦ ਭੁਆਟਣੀਆਂ ਲਈ ਜਾਵੇ। ਰਾਤ ਪੈਣ ਤੱਕ ਉਹਦਾ ਤਾਂ ਚਿਹਰਾ ਹੀ ਖਿੜ ਗਿਆ। ਜਦੋਂ ਉਹਨੇ ਖੋਤੇ ਨੂੰ ਵਾਪਸ ਆਉਂਦਿਆਂ ਵੇਖਿਆ, ਉਹ ਕਹਿਣ ਲੱਗਾ, "ਹੇ ਅਕਲ ਦੇ ਸਾਗਰ, ਤੇਰੀ ਨੇਕ ਸਲਾਹ ਦੀ ਬਦੌਲਤ ਮੇਰਾ ਤਾਂ ਜੀਵਨ ਸੌਰ ਗਿਆ। ਅੱਜ ਪਹਿਲਾ ਦਿਨ ਆ ਮੈਂ ਸੁੱਖ ਦਾ ਸਾਹ ਲਿਆ। ਮੈਂ ਤੇਰਾ ਜੱਸ ਕਿਵੇਂ ਗਾਵਾਂ?" ਤੇ ਉਧਰ ਖੋਤਾ ਰੋਣੀ ਬੂਥੀ ਬਣਾਈ ਚੁੱਪਚਾਪ ਖੜ੍ਹਾ ਰਿਹਾ। ਉਹਦੀ ਐਸੀ ਦੁਰਦਸ਼ਾ, ਨਾ ਉਹਦੇ ਮੂੰਹ ਚੋਂ ਕੋਈ ਗੱਲ ਨਿਕਲੇ, ਉਹਦੀਆਂ ਵੱਖੀਆਂ ਦੁਖਣ, ਨਾ ਉਹਦੇ ਮੂੰਹ ਦੇ ਵਿੱਚੋਂ ਕੋਈ ਗੱਲ ਨਿਕਲੇ। ਉਹ ਮਨ ਵਿੱਚ ਸੋਚਣ ਲੱਗਾ, ਇਹ ਸਾਰੀ ਮੁਸੀਬਤ ਮੇਰੀ ਬੇਵਕੂਫੀ ਦਾ ਹੀ ਨਤੀਜਾ ਹੈ। ਦੂਜਿਆਂ ਦੀ ਬਲਾ ਖਾਮਖਾਹ ਗਲ ਮੈਂ ਪਾ ਲਈ। ਕੋਈ ਨਾ, ਘਾਬਰਦਾ ਕਿਉਂ ਐ? ਰੱਬ ਦੀ ਬਖਸ਼ੀ ਅਕਲ ਨੂੰ ਵਰਤ, ਕੋਈ ਹੋਰ ਕਲਾ ਮਰੋੜ, ਜਿਹਦੇ ਨਾਲ ਢੱਗਾ ਮੁੜ ਆਪਣੇ ਗੇੜ ਵਿੱਚ ਪੈ ਜਾਵੇ, ਨਹੀਂ ਤਾਂ ਮੇਰੀ ਭੁਗਤ ਸੌਰ ਜਾਣੀ ਐ ਤੇ ਮੇਰਾ ਜੀਣਾ ਮੁਹਾਲ ਹੋ ਜਾਣਾ। ਘੜੀ ਕੁ ਮਗਰੋਂ ਖੋਤੇ ਨੇ ਪੱਠੇ ਖਾਣੇ ਸ਼ੁਰੂ ਕੀਤੇ। ਢੱਗਾ ਕੋਲ ਖੜ੍ਹਾ ਉਹਦੀਆਂ ਸਿਫਤਾਂ ਕਰਦਾ ਨਾ ਥੱਕੇ। ਉਸੇ ਰਾਤ ਸੌਦਾਗਰ ਆਪਣੀ ਵਹੁਟੀ ਤੇ ਬੱਚਿਆਂ ਨੂੰ ਨਾਲ ਲੈ ਕੇ ਚੰਦਰਮੇ ਦੀ ਰੌਸ਼ਨੀ ਵਿੱਚ ਘਰ ਦੀ ਛੱਤ ਤੇ ਬੈਠਾ ਗੱਪਾਂ ਮਾਰ ਰਿਹਾ ਸੀ। ਖੋਤੇ ਨੇ ਨਾ ਢੱਗੇ ਨੂੰ ਕਿਹਾ, "ਸੁਣਾ ਬਈ, ਤੇਰਾ ਕੱਲ੍ਹ ਦਾ ਕੀ ਇਰਾਦਾ ਹੈ?" ਢੱਗਾ ਕਹਿੰਦਾ, "ਇਰਾਦਾ ਕੀ ਹੋਣਾ, ਜਿਹੜੀ ਤੂੰ ਮੈਨੂੰ ਮੱਤ ਦਿੱਤੀ ਹੈ ਨਾ, ਉਹਦੀ ਰੀਸ ਨਹੀਂ। ਮੇਰੀ ਜਾਚੇ ਇਹ ਨੁਸਖਾ ਤਾਂ ਹੁਣ ਸਾਰੀ ਉਮਰ ਵਰਤਣਾ ਚਾਹੀਦਾ। ਸਾਰਾ ਦਿਨ ਮੈਂ ਮੌਜ ਕੀਤੀ ਹੈ, ਮੈਨੂੰ ਹੋਰ ਕੀ ਚਾਹੀਦਾ?" ਖੋਤੇ ਨੇ ਸਿਰ ਫੇਰਿਆ, ਕਹਿੰਦਾ, "ਨਾ ਭਰਾ, ਇੰਜ ਨਾ ਕਰੀਂ।" ਢੱਗਾ ਕਹਿੰਦਾ, "ਕਿਉਂ?" ਖੋਤਾ ਕਹਿੰਦਾ, "ਇੱਕ ਗੱਲ ਸਦਾ ਲਈ ਪੱਲੇ ਨਹੀਂ ਬੰਨ੍ਹੀ ਦੀ, ਕਈ ਵੇਰਾਂ ਪੁੱਠੀ ਪੈ ਜਾਂਦੀ ਐ। ਮੇਰੇ ਕੋਲ ਨਵੀਆਂ ਗੱਲਾਂ ਦਾ ਘਾਟਾ ਹੈ? ਜਿੰਨੀਆਂ ਸਲਾਹਾਂ ਕਵੇਂ ਮੈਂ ਤੈਨੂੰ ਦੇ ਦਿੰਨਾ। ਮੈਂ ਅੱਜ ਹੀ ਮਾਲਕ ਨੂੰ ਕਹਿੰਦਾ ਸੁਣਿਆ, ਜੇ ਢੱਗਾ ਕੰਮ ਨਹੀਂ ਕਰਦਾ, ਇਹਨੂੰ ਕਸਾਈ ਦੇ ਹਵਾਲੇ ਕਰ ਦਿਓ, ਗਰੀਬਾਂ ਦੇ ਖਾਣ ਦੇ ਕੰਮ ਹੀ ਆਊ। ਇਹਦੀ ਖੱਲ ਵੇਚ ਕੇ ਚਾਰ ਪੈਸੇ ਵੱਟ ਲਵਾਂਗੇ। ਇਹ ਤੂੰ ਹੁਣ ਸੋਚ ਲੈ, ਤੇਰੇ ਹਾਸੇ ਦਾ ਮੜਾਸਾ ਨਾ ਬਣ ਜੇ। ਮੈਂ ਤੈਨੂੰ ਖਬਰਦਾਰ ਕਰ ਦਿੱਤਾ, ਤੂੰ ਅੱਗੇ ਆਪਣਾ ਪੜ੍ਹਿਆ ਵਿਚਾਰ।" ਜਦੋਂ ਸੌਦਾਗਰ ਨੇ ਸੁਣਿਆ, ਉਹ ਖੜਖੜਾ ਕੇ ਹੱਸਣ ਲੱਗ ਪਿਆ। ਇੰਨਾ ਹੱਸਿਆ ਕਿ ਉਹਦੇ ਢਿੱਡ 'ਚ ਪੀੜਾਂ ਪੈ ਗਈਆਂ। ਉਹਦੀ ਵਹੁਟੀ ਉਹਨੂੰ ਪੁੱਛਣ ਲੱਗੀ, "ਕੋਈ ਐਸੀ ਵੈਸੀ ਗੱਲ ਤਾਂ ਨਹੀਂ, ਹਾਸਾ ਕਾਹਦਾ ਏ?" ਉਹਨੇ ਕਿਹਾ, "ਢੱਗੇ ਤੇ ਖੋਤੇ ਦੀ ਗੱਲ ਸੁਣ ਕੇ ਮੇਰਾ ਹਾਸਾ ਨਹੀਂ ਰੁਕਦਾ।" ਉਹਦੀ ਵਹੁਟੀ ਕਹਿੰਦੀ, "ਮੈਨੂੰ ਵੀ ਤਾਂ ਕੁਝ ਪਤਾ ਲੱਗੇ, ਕੀ ਕਹਿੰਦੇ ਨੇ ਉਹ?" ਸੌਦਾਗਰ ਕਹਿੰਦਾ, "ਮੈਂ ਤੈਨੂੰ ਦੱਸ ਨਹੀਂ ਸਕਦਾ।" ਵਹੁਟੀ ਕਹਿੰਦੀ, "ਤੁਹਾਨੂੰ ਦੱਸਣਾ ਪਏਗਾ।" ਸੌਦਾਗਰ ਕਹਿੰਦਾ, "ਨਾ, ਮੈਂ ਤੈਨੂੰ ਦੱਸ ਨਹੀਂ ਸਕਦਾ। ਇਹਨੂੰ ਦੱਸਣ ਦੀ ਸਜ਼ਾ ਪਤਾ ਹੀ ਕੀ ਹੈ? ਮੌਤ। ਤੇ ਮੈਂ ਮੌਤ ਸਹੇੜਨਾ ਨਹੀਂ ਚਾਹੁੰਦਾ।" ਉਹਦੀ ਵਹੁਟੀ ਕਹਿੰਦੀ, "ਨਿਰਾ ਝੂਠ, ਮੈਨੂੰ ਭੋਲੀ ਭਾਲੀ ਸਮਝ ਕੇ ਠੱਗਦੇ ਹੋ, ਹੱਸ ਰਹੇ ਹੋ ਮੇਰੇ ਤੇ, ਨਾਂ ਲਾਉਂਦੇ ਹੋ ਪਸ਼ੂਆਂ ਦਾ। ਤੁਸੀਂ ਮੈਥੋਂ ਜ਼ਰੂਰ ਕੁਝ ਨਾ ਕੁਝ ਲੁਕੋ ਰਹੇ ਹੋ। ਮੈਨੂੰ ਨਹੀਂ ਦੱਸੋਗੇ ਤਾਂ ਮੈਂ ਇੱਥੋਂ ਚਲੀ ਜਾਣਾ, ਮੁੜ ਕੇ ਨਹੀਂ ਆਉਣਾ।" ਇਹ ਕਹਿ ਕੇ ਉਹ ਬਹਿ ਗਈ ਤੇ ਰੋਣ ਲੱਗ ਪਈ। ਸੌਦਾਗਰ ਕਹਿੰਦਾ, "ਤੂੰ ਸ਼ੁਦੈਣ ਤਾਂ ਨਹੀਂ ਹੋ ਗਈ? ਓਏ ਰੱਬ ਤੋਂ ਡਰ ਤੇ ਜਾਣ ਦੇ ਇਸ ਗੱਲ ਨੂੰ। ਐਵੇਂ ਨਿੱਕੀ ਜਿਹੀ ਗੱਲ ਤੇ ਕਾਹਨੂੰ ਕਲੇਸ਼ ਕਰੀ ਜਾਨੀ ਆ?" ਪਰ ਉਹਦੀ ਵਹੁਟੀ ਜਿੱਦੇ ਪੈ ਗਈ, ਕਹਿਣ ਲੱਗੀ, "ਨਾ, ਮੈਨੂੰ ਸੱਚੋ ਸੱਚ ਦੱਸੋ, ਤੁਸੀਂ ਹੱਸੇ ਕਿਉਂ ਸੀ, ਇਹ ਦੱਸੋ ਤੁਸੀਂ।" ਸੌਦਾਗਰ ਕਹਿੰਦਾ, "ਭਲੀਏ ਲੋਕੇ, ਜਦ ਰੱਬ ਨੇ ਮੈਨੂੰ ਜਾਨਵਰਾਂ ਤੇ ਪੰਛੀਆਂ ਦੀ ਬੋਲੀ ਸਮਝਣ ਦੀ ਸ਼ਕਤੀ ਦਿੱਤੀ ਨਾ, ਉਹਨੇ ਕਿਹਾ ਸੀ ਮੈਂ ਕਿਸੇ ਨੂੰ ਦੱਸਾਂ ਨਾ, ਖਾਮਖਾਹ ਦਾ ਅੜਬ ਪੁੜਾ ਛੱਡ ਦੇ, ਪਰਵਾਹ ਨਹੀਂ।" ਘਰ ਵਾਲੀ ਕਹਿੰਦੀ, "ਪਰਵਾਹ ਨਹੀਂ, ਮੈਨੂੰ ਤਾਂ ਦੱਸ, ਢੱਗੇ ਤੇ ਖੋਤੇ ਨੇ ਇੱਕ ਦੂਜੇ ਨੂੰ ਕਿਹਾ ਕੀ ਆ? ਇੱਥੇ ਕਿਸੇ ਨੇ ਬਹਿ ਰਹਿਣਾ, ਵੇਲਾ ਤਾਂ ਸਾਰਿਆਂ ਦਾ ਅਖੀਰਲਾ ਆਉਣਾ ਹੀ ਹੈ।" ਜਦੋਂ ਉਹਦੀ ਵਹੁਟੀ ਖਹਿੜੇ ਪੈ ਗਈ, ਉਹ ਬੜਾ ਤੰਗ ਹੋਇਆ। ਉਹ ਵਹੁਟੀ ਨਾਲ ਪਿਆਰ ਵੀ ਬੜਾ ਕਰਦਾ ਸੀ ਤੇ ਕਹਿਣ ਲੱਗਾ, "ਅੱਛਾ, ਬੁਲਾ ਲੈ ਫਿਰ ਆਪਣੇ ਮਾਂ ਪਿਓ ਤੇ ਸਾਕ ਸੰਬੰਧੀਆਂ ਨੂੰ। ਮੈਂ ਮਰਨ ਤੋਂ ਪਹਿਲਾਂ ਘੱਟੋ ਘੱਟ ਵਸੀਅਤ ਤਾਂ ਕਰ ਜਾਵਾਂ। ਸੌਦਾਗਰ ਕੋਲ ਇੱਕ ਕੁੱਤਾ, ਇੱਕ ਕੁੱਕੜ, 50 ਕੁੱਕੜੀਆਂ। ਉਹ ਆਪਣੇ ਅਖੀਰਲੇ ਵੇਲੇ ਦੀ ਤਿਆਰੀ ਕਰ ਰਿਹਾ ਸੀ ਤਾਂ ਉਹਨੇ ਕੁੱਤੇ ਤੇ ਕੁੱਕੜ ਨੂੰ ਇਹ ਸੁਣਦਿਆਂ ਸੁਣ ਲਿਆ। ਉਹਨੇ ਕੁੱਤੇ ਤੇ ਕੁੱਕੜ ਨੂੰ ਗੱਲਾਂ ਕਰਦਿਆਂ ਸੁਣਿਆ। ਕੁੱਤਾ ਕੁੱਕੜ ਨੂੰ ਕਹੇ, ਤੈਨੂੰ ਪਤਾ ਹੈ, ਸਾਡਾ ਮਾਲਕ ਮਰਨ ਲਈ ਤਿਆਰ ਹੋ ਰਿਹਾ। ਉਹਦੀ ਵਹੁਟੀ ਇਸ ਗੱਲ ਤੇ ਅੜੀ ਹੋਈ ਹੈ, ਉਹਨੂੰ ਸਾਡੀਆਂ ਸੁਣੀਆਂ ਹੋਈਆਂ ਗੱਲਾਂ ਦੱਸੇ। ਉਹਦੀ ਵਹੁਟੀ ਤਾਂ ਸਮਝਾਉਣ ਦੇ ਬਾਵਜੂਦ ਵੀ ਬਾਜ਼ ਨਹੀਂ ਆ ਰਹੀ। ਕੁੱਕੜ ਕਹਿੰਦਾ, ਸਾਡਾ ਮਾਲਕ ਆਖਦਾ ਉਹਨੂੰ ਗੈਬ ਦੀਆਂ ਗੱਲਾਂ ਪਤਾ ਹੈ, ਪਰ ਕੀ ਹੋਇਆ ਜੇ ਉਹ ਆਪਣੀ ਵਹੁਟੀ ਨੂੰ ਵੀ ਨਹੀਂ ਚਾਰ ਸਕਦਾ ਤਾਂ? ਕੁੱਤਾ ਕਹਿੰਦਾ, ਫਿਰ ਸਾਡੇ ਮਾਲਕ ਨੂੰ ਕਰਨਾ ਕੀ ਚਾਹੀਦਾ? ਕਹਿੰਦਾ, ਕਰਨਾ ਕੀ ਚਾਹੀਦਾ? ਵਹੁਟੀ ਨੂੰ ਕਹਿ ਦੇਵੇ, ਸੁਣਨ ਵਾਲਾ ਸਦਾ ਲਈ ਸ਼ਦਾਈ ਹੋ ਜਾਂਦਾ, ਉਹਦੀ ਮੌਤ ਬੁਰੀ ਤਰ੍ਹਾਂ ਹੁੰਦੀ ਹੈ। ਇਸੇ ਡਰ ਦੇ ਨਾਲ ਉਹਨੇ ਆਪਣੀ ਜਿੱਦ ਛੱਡ ਦੇਣੀ ਆ। ਸੌਦਾਗਰ ਕੁੱਕੜ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਉਹ ਆਪਣੇ ਕਮਰੇ 'ਚ ਗਿਆ, ਆਪਣੀ ਵਹੁਟੀ ਨੂੰ ਬੁਲਾ ਕੇ ਕਹਿੰਦਾ, ਹਾਂ, ਮੈਂ ਤੈਨੂੰ ਸੱਚ ਦੱਸਣਾ ਹੀ ਭੁੱਲ ਗਿਆ ਸੀ। ਭੇਤ ਵਾਲੀ ਗੱਲ ਸੁਣਨ ਵਾਲਾ ਬੰਦਾ ਸ਼ੁਦਾਈ ਹੋ ਜਾਂਦਾ ਈ ਤੇ ਬੁਰੀ ਤਰ੍ਹਾਂ ਮਰਦਾ। ਤੇ ਹੁਣ ਐਂ ਕਰ, ਤੂੰ ਵੀ ਤਿਆਰ ਹੋ ਜਾ ਮਰਨ ਲਈ। ਇਹ ਸੁਣਦਿਆਂ ਸਾਰ ਉਹਦੀ ਵਹੁਟੀ ਦੇ ਹੋਸ਼ ਉੱਡ ਗਏ ਤੇ ਉਹ ਘਬਰਾ ਕੇ ਕਹਿੰਦੀ, ਨਾ, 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 ਇੰਜ ਨਾ ਕਰਿਓ। ਇਹੋ ਜਿਹੀ ਗੱਲ ਸੁਣਨ ਲਈ ਕੋਈ ਥੁੜਿਆ ਥੋੜ੍ਹਾ, ਮੈਂ ਕੋਈ ਸ਼ਦੈਣ ਆ? ਮੈਂ ਤਾਂ ਊਂ ਹੀ ਹੱਸਦੀ ਸਾਂ। ਸੌਦਾਗਰ ਕਹਿੰਦਾ, ਚੰਗਾ, ਫੇਰ ਕਦੇ ਪੁੱਠੇ ਸਿੱਧੇ ਸਵਾਲ ਨਾ ਕਰੀਂ। ਇਸ ਤੋਂ ਪਿੱਛੋਂ ਸੌਦਾਗਰ ਖੁਸ਼ੀ-ਖੁਸ਼ੀ ਰਹਿਣ ਲੱਗ ਪਿਆ ਤੇ ਉਹਦੀ ਵਹੁਟੀ ਨੇ ਫਿਰ ਕਦੇ ਵੀ ਅੜੀ ਨਹੀਂ ਸੀ ਕੀਤੀ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਵੀ ਕਈ ਵਾਰੀ ਜਿਨ੍ਹਾਂ ਦੇ ਕੋਲੋਂ ਤੁਸੀਂ ਸੋਚਦੇ ਹੋ ਕੋਈ ਸਿੱਖਿਆ ਨਹੀਂ ਮਿਲ ਸਕਦੀ, ਜ਼ਿੰਦਗੀ ਦਾ ਤਜਰਬਾ ਨਹੀਂ ਮਿਲ ਸਕਦਾ, ਉਹ ਵੀ ਤੁਹਾਨੂੰ ਜ਼ਿੰਦਗੀ ਦੇ ਭੇਤ ਦੱਸ ਜਾਂਦੇ ਨੇ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।